ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ NAWANSHAHR. NAWANSHAHR ਦੇ ਵਿੱਚ ਗੱਲਬਾਤ ਕਰਾਂਗੇ ਗੁਰੂ ਰਾਮਦਾਸ ਸੇਵਾ ਸੁਸਾਇਟੀ, ਜਿਹੜੀਆਂ ਬਹੁਤ ਵੱਡੇ ਪੱਧਰ ਦੇ ਉੱਪਰ ਮੈਡੀਕਲ ਦੀਆਂ ਵੀ ਸੇਵਾਵਾਂ ਕਰਦੇ ਨੇ, ਉਹਨਾਂ ਦੇ ਨਾਲ ਨਾਲ ਵੱਡੀ ਸੇਵਾ ਜਿਹੜੀ ਹੈਗੀ ਬੂਟੇ ਲਗਾਉਣ ਦੀ ਕਰਦੇ ਨੇ। ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਜਿੰਨੇ ਵੀ ਯੋਧੇ ਨੇ, ਸੂਰਮੇ ਨੇ, ਸੇਵਾਦਾਰ ਨੇ, ਉਹ ਪਹਿਲੇ ਦਿਨ ਤੋਂ ਹੀ ਨਿੰਮ ਦੇ ਬੂਟੇ ਲਗਾਉਣ ਦੇ ਵਿੱਚ ਬਹੁਤ ਵੱਡੀ ਨੂੰ ਜਿੱਤ ਤੇ ਪ੍ਰਾਪਤ ਕੀਤੀ ਹੈਗੀ। ਹਰ ਬੂਟੇ ਨੂੰ ਲਗਾਉਂਦੇ ਵੀ ਨੇ, ਪਾਲਦੇ ਵੀ ਨੇ, ਵੱਡਾ ਵੀ ਕਰਦੇ ਨੇ, ਅਖੀਰ ਤੱਕਰ ਬੂਟੇ ਨੂੰ ਬਚਾਉਣ ਦੇ ਵਿੱਚ ਪੂਰੀ ਵੱਡੀ ਸੇਵਾ ਲਗਾਉਂਦੇ ਨੇ। ਉਹਨਾਂ ਦੇ ਨਾਲ ਸਿੱਧੀਆਂ ਮੁਲਾਕਾਤਾਂ ਕਰਵਾਉਣ ਦੇ ਲਈ ਜਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। NAWANSHAHR ਦੀ ਗੱਲ ਕਰਾਂਗੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੀ ਗੱਲ ਕਰਾਂਗੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਪੌਦੇ ਲਗਾਉਣ ਦਾ ਕੰਮ ਚੱਲਦਾ ਨਜ਼ਰ ਆਉਂਦਾ ਹੋਵੇਗਾ। ਵੀਡੀਓ ਦੇ ਵਿੱਚ ਸਿੰਘ ਸਹਿਬਾਨ ਲੱਗੇ ਹੋਏ ਨੇ। ਪੌਦਿਆਂ ਦੀ ਸੰਭਾਲ ਕਰਨੀ ਤੇ ਨਿੰਮ ਦੀ ਬਹੁਤ ਵੱਡੀ ਚਰਚਾ ਦੇਖਿਆ ਜਾਵੇ, ਨਿੰਮ ਇਨਸਾਨ ਨੂੰ ਬਚਾਉਣ ਦੇ ਵਿੱਚ, ਰੋਗ ਨੂੰ ਰਹਿਤ ਕਰਨ ਦੇ ਲਈ, ਰੋਗਾਂ ਨੂੰ ਖਤਮ ਕਰਨ ਦੇ ਲਈ ਨਿੰਮ ਬਹੁਤ ਵੱਡੇ ਜਿਹੜੇ ਆ ਉਹ ਉਪਰਾਲੇ ਕਰਦੀ ਹੈ। ਬਹੁਤ ਹੀ ਜਲਦੀ ਮੁਲਾਕਾਤਾਂ ਜਿਹੜੀਆਂ ਹੈਗੀਆਂ ਕਰਵਾਉਣ ਜਾ ਰਹੇ ਹਾਂ। ਨਿੰਮ ਦੇ ਬੂਟੇ ਬਹੁਤ ਵੱਡੀ ਗਿਣਤੀ ਦੇ ਵਿੱਚ ਨਜ਼ਰ ਆਉਂਦੇ ਹੋਣਗੇ, ਕਿਉਂਕਿ ਨਿੰਮ ਇੱਕ ਐਸਾ ਦਰਖਤ ਹੈ ਕਿ ਇਹਦੀ ਜਿਹੜੀ ਹਵਾ ਜਿਹੜੀ ਹੈਗੀ ਹੈ ਉਹ ਨਜ਼ਦੀਕ ਰਹਿੰਦੇ ਵਿਅਕਤੀਆਂ ਨੂੰ ਸਰੀਰਕ ਰੋਗ ਜਿਹੜੇ ਹੈਗੇ ਆ, ਚਮੜੀ ਦੇ ਵੱਡੇ ਰੋਗ ਜਿਹੜੇ ਹੈਗੇ, ਉਹਨਾਂ ਨੂੰ ਖਤਮ ਕਰਦੀ ਨਜ਼ਰ ਆਉਂਦੀ ਹੋਵੇਗੀ, ਕਿਉਂਕਿ ਬਹੁਤ ਵੱਡੇ ਉਪਰਾਲੇ ਆ। ਮੁਲਾਕਾਤ ਕਰਵਾਉਣ ਜਾ ਰਹੇ ਹਾਂ ਸਿੰਘ ਸਾਹਿਬਾਨਾਂ ਦੇ ਨਾਲ। ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਇਹ ਕਿਸ ਤਰ੍ਹਾਂ ਸਵੇਰੇ ਸਵੇਰੇ ਤੜਕਸਾਰ ਜਿਹੜੀ ਵੱਡੀ ਸੇਵਾ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈਗੀ ਆ।
ਇਹ ਜੀ
ਹੱਥਾਂ ਦੇ ਵਿੱਚ ਨਿੰਮ ਦਾ ਬੂਟਾ ਫੜਿਆ, ਮੈਂ ਵੇਖਿਆ ਕਾਫੀ ਬੂਟੇ ਜਿਹੜੇ ਹੈਗੇ ਆ ਨਿੰਮ ਦੇ ਲਗਾਏ ਗਏ ਆ। ਕਿੰਨੇ ਕੁ ਸਮੇਂ ਤੋਂ ਤੇ ਕਿੰਨੇ ਕੁ ਪੌਦੇ NAWANSHAHR ਦੀ ਜੇ ਗੱਲ ਕਰਾਂ ਜਾਂ ਆਲੇ ਦੁਆਲੇ ਪਿੰਡਾਂ ਦੀ ਗੱਲਬਾਤ ਕਰਾਂ, ਕਿੰਨੇ ਕੁ ਲਗਾ ਚੁੱਕੇ ਆ ਜੀ?
ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ 8 ਸਾਲ ਪਹਿਲਾਂ ਇਸ NAWANSHAHR ਵਿੱਚ ਬਣਾਈ ਗਈ ਸੀ ਜੋ ਕਿ ਇੱਥੇ ਸਮਾਜ ਸੇਵਾ ਦੇ ਕਾਰਜ ਕਰ ਰਹੀ ਹੈ ਅਤੇ ਉੱਥੇ ਜਿੱਥੇ ਹਰ ਵਾਤਾਵਰਨ ਬਚਾਉਣ ਦੇ ਲਈ ਜੋ ਸਾਡਾ ਮੁੱਖ ਟੀਚਾ ਆ, ਉਹਦੇ ਲਈ ਵੱਧ ਤੋਂ ਵੱਧ ਦਰਖਤ ਲਗਾਏ ਜਾਂਦੇ ਆ।
ਜੀ, ਜੀ।
ਪਿਛਲੇ 8 ਸਾਲਾਂ ਵਿੱਚ ਲਗਭਗ 4-5 ਹਜ਼ਾਰ ਰੁਪਈਏ ਹਜ਼ਾਰ ਦਰਖਤ ਦੇ ਲਗਭਗ ਅਸੀਂ ਬੂਟੇ ਲਗਾਏ ਆ।
ਜੀ।
ਕਿ NAWANSHAHR ਦਾ ਜੋ ਹੈ ਡਿਵਾਈਡਰ ਹੈ, ਦੇਖਿਆ ਸੀ ਇਹ ਕਾਫੀ ਗੰਦਾ ਅਤੇ ਬੰਜਰ ਜਿਹਾ ਬਣਿਆ ਹੁੰਦਾ ਸੀ।
ਜੀ।
ਇਹ ਪਿਛਲੇ ਇੱਕ ਸਾਲ ਤੋਂ ਇਹਦੇ ਉੱਤੇ ਮੁਹਿੰਮ ਸ਼ੁਰੂ ਕੀਤੀ ਗਈ ਆ, ਜਿਹਦੇ ਉੱਤੇ ਲਗਭਗ ਹੁਣ ਸਾਨੂੰ ਖੁਸ਼ੀ ਹੁੰਦੀ ਹੈ ਕਿ ਜਦ ਅਸੀਂ ਇੱਥੇ ਲੰਘੀ ਤਾਂ ਕਿ ਬੂਟੇ ਕਾਫੀ ਕਾਮਯਾਬ ਹੋ ਗਏ ਆ ਅਤੇ ਕੁਛ ਬੂਟੇ ਜਿਹੜੇ ਨਹੀਂ ਕਾਮਯਾਬ ਹੋਏ ਸੀ ਉਹ ਅਸੀਂ ਕਰ ਸਕੇ, ਉਹਨਾਂ ਦੀ ਜਗ੍ਹਾ ਅਸੀਂ ਨਵੇਂ ਬੂਟੇ ਲਾ ਰਹੇ ਹਾਂ।
ਜੀ। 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 ਜੀ।
ਇਹ ਰੋਜ਼ਾਨਾ ਹੀ ਸੇਵਾ ਅਸੀਂ ਕਰਦੇ ਹਾਂ ਸਵੇਰੇ ਲਗਭਗ 6 ਵਜੇ ਤੋਂ ਲੈ ਕੇ 7:30 ਵਜੇ ਤੱਕ, ਜਿਹਦੇ ਵਿੱਚ ਸੇਵਾਦਾਰ ਜਿਹਨਾਂ ਕੋਲ ਵੀ ਜਿੰਨਾ ਸਮਾਂ ਹੁੰਦਾ ਜ਼ਰੂਰ ਉਹ ਚਾਹੇ ਅੱਧਾ ਘੰਟਾ ਚਾਹੇ ਘੰਟਾ ਜਿੰਨਾ ਵੀ ਹੁੰਦਾ ਉਹ ਸਮਾਂ ਲਾ ਕੇ ਜਾਂਦੇ ਆ।
ਜੀ। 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 ਜੀ।
ਜਿੱਥੇ ਅਸੀਂ ਇਕੱਲੇ ਬੂਟੇ ਲਾਉਂਦੇ ਹੀ ਨਹੀਂ, ਲਾਉਣ ਦੇ ਤੱਕ ਨਹੀਂ ਰਹੀਦਾ ਅਤੇ ਇਹਨਾਂ ਦੀ ਸੰਭਾਲ ਵੀ ਕਰੀ ਹੈ। ਜਿਵੇਂ ਕਿ ਸਰਦੀਆਂ ਜ਼ਿਆਦਾ ਪਈਆਂ, ਸਰਦੀਆਂ ਵਿੱਚ ਵੀ ਉਹਨਾਂ ਨੂੰ ਪਾਣੀ ਦੀ ਲੋੜ ਪਈ, ਗਰਮੀ ਜ਼ਿਆਦਾ ਪਈ ਹੈ, ਗਰਮੀ ਦੇ ਵਿੱਚ ਵੀ ਰੋਜ਼ਾਨਾ ਹੀ ਪਾਣੀ ਲਾਉਣ ਦੀ ਸੇਵਾ ਸੇਵਾਦਾਰ ਕਰਦੇ ਰਹੇ ਆ।
ਜੀ।
ਅਤੇ ਨਾਲ ਦੀ ਨਾਲ ਇਹਨਾਂ ਦੀ ਗੁੱਡ ਗਡਈਆ, ਇਹਨਾਂ ਦੀ ਸਾਫ਼ ਸਫਾਈ ਆ, ਕਿਉਂਕਿ ਇਹਨਾਂ ਵਿੱਚ ਪਲਾਸਟਿਕ ਬਹੁਤ ਜੰਮ ਜਾਂਦੀ ਆ। ਜਿਵੇਂ ਕਿ ਆਹ ਤੁਹਾਨੂੰ ਦਿਖਾਉਂਦਾ, ਇਹੋ ਜਿਹੇ ਪਲਾਸਟਿਕ ਆ ਕੇ ਇਹਨਾਂ ਦੇ ਵਿੱਚ ਉਹ ਵੀ ਬੂਟਿਆਂ ਨੂੰ ਖਰਾਬ ਕਰਦੀ ਆ।
ਜੀ ਜੀ। ਜੀ।
ਇਸ ਕਰਕੇ ਨੇ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਹੈ। ਇਸ ਕਰਕੇ ਰੋਜ਼ਾਨਾ ਹੀ ਇਹ ਸੇਵਾ ਚੱਲਦੀ ਆ।
ਜੀ।
ਅਤੇ ਸਾਡੇ ਦੇ ਵਿੱਚ ਜੇ ਕਿਸੇ ਬੱਚੇ ਦਾ ਜਨਮ ਦਿਨ ਹੁੰਦਾ ਜਾਂ ਕੋਈ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਵੀ ਬੂਟੇ ਲਾਉਣ ਦੀ ਸੇਵਾ ਕਰਦੇ ਆ। ਸਾਡੇ ਵਿੱਚ ਅੱਜ ਇੱਕ ਪਰਿਵਾਰ ਪਹੁੰਚਿਆ, ਇਹਨਾਂ ਦੇ ਵੀ ਬੱਚੇ ਦਾ ਜਨਮ ਦਿਨ ਆ ਅਤੇ ਇਹਨਾਂ ਦੇ ਵੀ ਮਨ ਸੀਗਾ ਵੀ ਅਸੀਂ ਵੀ ਆਪਣੇ ਬੱਚੇ ਦੇ ਜਨਮ ਦਿਨ 'ਤੇ ਬੂਟੇ ਲਵਾਉਣੇ ਆ, ਅਤੇ ਇਹਨੀ ਅੱਜ ਬੂਟਿਆਂ ਦੀ ਸੇਵਾ ਵੀ ਸਾਡੇ ਨੂੰ ਕਰਨੀ ਆ ਅਤੇ ਨਾਲ ਸਾਡੇ ਨਾਲ ਬੂਟੇ ਲਵਾਉਣ ਲਈ ਵੀ ਪਹੁੰਚੇ ਆ।
ਜੀ ਜੀ। ਜੀ ਜੀ। ਜੀ।
ਅਤੇ ਮੈਂ ਤਾਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਉਹਨਾਂ ਨੂੰ ਜਗ੍ਹਾ ਮਿਲਦੀ ਆ, ਜਿੱਥੇ ਵੀ ਕਿਤੇ ਆਪਾਂ ਕਿਤੇ ਰਹਿੰਦੇ ਹਾਂ ਸੰਸਾਰ ਭਰ ਦੇ ਵਿੱਚ, ਆਪਾਂ ਵੱਧ ਤੋਂ ਵੱਧ ਦਰਖਤ ਲਾਈਏ ਕਿ ਸਾਨੂੰ ਗੁਰੂ ਸਾਹਿਬ ਦਾ ਸੰਦੇਸ਼ ਵੀ ਆ।
ਜੀ। ਜੀ।
ਅਤੇ ਗੁਰੂ ਸਾਹਿਬ ਵੀ ਜਿੱਥੇ ਵੀ ਗਏ ਅਤੇ ਉਹਨਾਂ ਨੇ ਬਾਗ ਲਵਾਏ ਆ, ਬੂਟੇ ਲਵਾਏ ਆ, ਗੁਰਦੁਆਰਿਆਂ ਦੇ ਨਾਂ ਵੀ ਕਈਏ ਕਈਆਂ ਦੇ ਉਹ ਦਰਖਤਾਂ ਦੇ ਨਾਂ 'ਤੇ ਹੀ ਆ।
ਜੀ।
ਅਤੇ ਇਸ ਕਰਕੇ ਜੋ ਆਪਾਂ ਇਸ ਵੇਲੇ ਗਰਮੀਆਂ ਵਿੱਚ ਵੀ ਦੇਖਿਆ ਕਿ ਕਿਵੇਂ 47 48 ਡਿਗਰੀ ਤੱਕ ਟੈਂਪਰੇਚਰ ਪਹੁੰਚਿਆ, ਤਾਂ ਇਹ ਸਾਰੇ ਤੜਫਦੇ ਫਿਰਦੇ ਸੀਗੇ।
ਜੀ।
ਪਰ ਜੇ ਇਹ ਟੈਂਪਰੇਚਰ 50 ਤੋਂ ਉੱਪਰ ਹੋ ਗਿਆ ਫਿਰ ਅਸੀਂ ਕੀ ਕਰਾਂਗੇ?
ਜੀ।
ਕਿਉਂਕਿ ਅਸੀਂ ਆਪਣੇ ਬੱਚਿਆਂ ਦੇ ਲਈ ਜਿੱਥੇ ਬੈਂਕ ਬੈਲੈਂਸ ਜੋੜਦੇ ਹਾਂ, ਜਾਇਦਾਦਾਂ ਬਣਾਉਂਦੇ ਹਾਂ, ਪਰ ਜੇ ਉਹਨਾਂ ਨੂੰ ਸ਼ੁੱਧ ਹਵਾ ਨਾ ਮਿਲੂਗੀ ਜਾਂ ਫਿਰ ਉਹਨਾਂ ਨੂੰ ਪੀਣ ਜੋਗਾ ਪਾਣੀ ਨਹੀਂ ਮਿਲੂਗਾ, ਫਿਰ ਅਸੀਂ ਉਹ ਸਾਡਾ ਉਹ ਕੀਤਾ ਕੋਈ ਕੰਮ ਕੋਈ ਸਫਲ ਨਹੀਂ ਹੋਊਗਾ।
ਜੀ। ਕਿਉਂਕਿ ਬੱਚਿਆਂ ਦੇ ਵਾਸਤੇ ਜੇ ਸਭ ਤੋਂ ਵੱਡੀ ਪ੍ਰਾਪਰਟੀ ਦੀ ਗੱਲ ਕਰਾਂ, ਦੌਲਤ ਦੀ ਗੱਲ, ਬਿਲਕੁਲ ਉਹ ਇੱਕ ਪੌਦੇ ਹੈ।
ਦੌਲਤ ਦੇਣੀ ਆ ਬੱਚਿਆਂ ਵਾਸਤੇ, ਆਉਣ ਵਾਲੇ ਬਜ਼ੁਰਗ ਉਹ ਪੌਦੇ ਆ। ਜੇ ਪੌਦੇ ਅਸੀਂ ਵੱਧ ਤੋਂ ਵੱਧ ਲਾਵਾਂਗੇ, ਬਾਰਿਸ਼ਾਂ ਜ਼ਿਆਦਾ ਹੋਣਗੀਆਂ, ਧਰਤੀ ਦਾ ਪਾਣੀ ਉਹ ਠੀਕ ਰਹੂਗਾ, ਵਾਤਾਵਰਨ ਸ਼ੁੱਧ ਹੋਊਗਾ, ਹਵਾ ਵਧੀਆ ਆਕਸੀਜਨ ਦੇ ਵਿੱਚ ਬੱਚੇ ਸਾਡੇ ਸਾਹ ਲੈ ਸਕਣਗੇ।
ਜੀ ਜੀ।
ਇਹੀ ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਜੋ ਸਾਡਾ ਭਵਿੱਖ ਆ, ਉਹਦੇ ਬਚਾਉਣ ਵਾਸਤੇ ਇਹੀ ਅਸੀਂ ਯਤਨ ਕਰ ਸਕਦੇ ਹਾਂ।
ਜੀ ਜੀ, ਸ਼ੁਕਰੀਆ।
ਸਾਨੂੰ ਵੱਧ ਤੋਂ ਵੱਧ ਇਹਦੇ ਲਈ ਯੋਗਦਾਨ ਪਾਉਣਾ ਚਾਹੀਦਾ ਜੀ।
ਕਿਸ ਤਰ੍ਹਾਂ ਲੱਗਦਾ ਵੀਰ ਜੀ ਅੱਜ ਪੌਦੇ ਹੱਥ ਦੇ ਵਿੱਚ ਫੜੇ ਹੋਏ ਆ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ? ਕਿਉਂਕਿ ਜੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਵਰਤ ਰਹੀ ਹੈ ਸਾਡੇ ਤੇ।
ਜੀ
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਸ਼੍ਰੀ ਗੁਰੂ ਰਾਮਦਾਸ ਸੇਵਾ ਸੋਸਾਇਟੀ ਜੋ ਪਿਛਲੇ 8 ਸਾਲ ਤੋਂ ਹੋਂਦ ਵਿੱਚ ਆਈ ਸੀ।
ਜੀ ਜੀ
ਤੇ ਪਹਿਲਾਂ ਤਾਂ ਜੋ ਕੰਮ ਜਿਹੜਾ ਹੈ ਹੋਸਪਿਟਲ ਬਣਾਉਣ ਦਾ ਸੀਗਾ ਸੋਚਿਆ ਸੀ ਮਨ ਦੇ ਵਿੱਚ, ਤੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਇੱਕ ਲੈਬ ਚੱਲ ਰਹੀ ਹੈ ਤੇ ਡੈਂਟਲ ਕਲੀਨਿਕ ਤੇ ਇੱਕ ਡਿਸਪੈਂਸਰੀ ਪਿਛਲੇ 8 ਸਾਲ ਤੋਂ ਚੱਲ ਰਹੀ ਹੈ, ਜਿਸ 'ਚ 20 ਰੁਪਏ ਦੇ ਕੇ ਹਰ ਕੋਈ ਆਪਣਾ ਇਲਾਜ ਕਰਵਾ ਸਕਦਾ ਤੇ ਦਵਾਈ ਲੈ ਸਕਦਾ ਹੈ।
ਜੀ ਜੀ ਜੀ, ਵਾਹ ਜੀ ਵਾਹ, ਜੀ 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 ਜੀ।
ਤੇ ਹੁਣ ਮਨ ਵਿੱਚ ਹੈਗਾ ਇੱਕ ਹੋਸਪਿਟਲ ਬਣਾਈ ਹੈ, ਤੇ ਹੁਣ ਇਹ ਮੈਸੇਜ ਪਾਇਆ ਸੀਗਾ ਇੱਕ,
ਇਹ ਸਭ ਤੋਂ ਵੱਡਾ ਹਸਪੀਟਲ ਹੈ ਮੈਂ ਸੋਚਦਾ, ਕਿਉਂਕਿ ਇਹ ਪੂਰੇ ਜੇ ਭਾਰਤ ਦੀ ਗੱਲ ਕਰੀਏ ਜਾਂ ਪੰਜਾਬ ਦੀਆਂ ਗੱਲਾਂ ਕਰ ਲਈਏ, ਬਹੁਤ ਵੱਡੇ ਹਸਪੀਟਲ ਹੈ, ਪਰ ਹਸਪੀਟਲ ਨੂੰ ਬਚਾਉਣ ਦੇ ਲਈ ਤਾਂ ਇਹ ਹੱਥਾਂ 'ਚ ਫੜਿਆ ਹੋਇਆ ਸਭ ਤੋਂ ਵੱਡਾ।
ਇਹ ਮੈਂ ਦੱਸਦਾ ਜੀ। ਹਾਂ, ਇਹ ਤਾਂ ਆਕਸੀਜਨ ਹੈ ਜੀ, ਇਹ ਤਾਂ ਮਹਾਰਾਜ ਨੇ ਦਿੱਤੀ ਹੋਈ ਆਕਸੀਜਨ ਹੈ ਚੱਲਦੀ ਫਿਰਦੀ।
ਜੀ ਜੀ ਜੀ
ਇਹ ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਸੁਸਾਇਟੀ ਹਰ ਰੋਜ਼ ਜਿਹੜੀ ਹੈ ਸਵੇਰੇ ਅਤੇ ਸ਼ਾਮ ਨੂੰ ਬੂਟੇ ਨੂੰ ਬਚਾਉਣ ਅਤੇ ਲਗਾਉਣ ਦੀ ਸੇਵਾ ਚੱਲ ਰਹੀ ਹੈ।
ਜੀ
ਅਤੇ ਟੈਂਕਰ ਦੇ ਨਾਲ ਜਿਸ ਧੁੱਪਾਂ ਪਈਆਂ, ਬਹੁਤ ਗਰਮੀ ਸੀਗੀ ਅਤੇ ਉਹਦੇ 'ਚ ਵੀ ਪਾਣੀ ਲਾਉਂਦੇ ਰਹੇ।
ਜੀ
ਅਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਡਿਵਾਈਡਰ ਸਾਰਾ ਹਰਿਆ ਭਰਿਆ ਆ ਅਤੇ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਚੱਲ ਰਿਹਾ।
ਜੀ ਜੀ ਜੀ, ਸ਼ੁਕਰੀਆ। ਆ ਗੱਲਾਂ ਬਾਤਾਂ ਕਰਾਂਗੇ ਬੱਚੇ ਦੇ ਨਾਲ ਵੀ ਜਿਨ੍ਹਾਂ ਦਾ ਜਨਮ ਦਿਨ ਅੱਜ ਮਨਾਉਣ ਦੇ ਲਈ ਜਾ ਰਿਹਾ। ਬੇਟਾ ਜੀ, ਕੀ ਨਾਮ ਹੈ ਜੀ?
ਤਪਿੰਦਰ ਸਿੰਘ।
ਜੀ, ਅੱਜ ਇੱਥੇ ਪੌਦੇ ਤੁਹਾਡੇ ਜਨਮ ਦਿਨ ਦੇ ਉੱਪਰ ਵਿਸ਼ੇਸ਼ ਤੌਰ ਤੇ ਲਗਾਏ ਜਾਣੇ ਹੈਗੇ ਆ, ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅੱਜ ਪੌਦੇ ਤੁਹਾਡੇ ਹੱਥੀਂ ਲੱਗਣੇ ਆ?
ਬਹੁਤ।
ਜੀ, ਸ਼ੁਕਰੀਆ। ਹਾਂਜੀ, ਅੱਜ ਕਿਸ ਤਰ੍ਹਾਂ, ਸਤਿ ਸ਼੍ਰੀ ਅਕਾਲ ਜੀ, ਅੱਜ ਕਿਸ ਤਰ੍ਹਾਂ ਭੈਣ ਜੀ ਲੱਗਦਾ ਹੈਗਾ ਕਿ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਾਮ ਹੀ ਬੜਾ ਵਧੀਆ ਤੇ ਐਸਾ ਨਾਮ ਹੈ ਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਹੁਤ ਵੱਡਾ ਨਗਰ ਵਸਾਇਆ, ਬਾਜ਼ਾਰ ਵਸਾਈ ਹੈਗੀ ਹੈ, ਬਹੁਤ ਵੱਡੇ ਬਿਜ਼ਨਸ ਕਰਨ ਦੇ ਲਈ ਵੱਡੇ ਵੱਡੇ ਉਹਨਾਂ ਨੇ ਬਾਜ਼ਾਰ ਵਸਾਏ ਹੈਗੇ ਆ ਜੀ।
ਹਾਂਜੀ।
ਅੰਮ੍ਰਿਤਸਰ ਦੀ ਮੈਂ ਗੱਲ ਕਰਾਂ ਹੈਗਾ, ਅੱਜ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਵਿੱਚ ਤੜਕਸਾਰ ਦੇ ਮੁੱਖ ਰੱਖਦੇ ਹੋਇਆ ਅੱਜ ਪੌਦੇ ਲਗਾਉਣ ਦੇ ਲਈ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਹਾਂਜੀ, ਮੈਂ ਤਾਂ ਕਾਫੀ ਸਾਲਾਂ ਤੋਂ ਸੋਚ ਰਹੀ ਸੀ, ਬਸ ਕੋਈ ਹੀਲਾ ਵਸੀਲਾ ਨਹੀਂ ਸੀ ਬਣ ਰਿਹਾ।
ਜੀ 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 ਭੈਣੇ ਜੀ
ਤੇ ਫਿਰ ਕੁਦਰਤੀ ਮੇਰਾ ਨੰਬਰ ਫਿਰ ਇਹਨਾਂ ਦੇ ਗਰੁੱਪ 'ਚ ਐਡ ਸੀਗਾ, ਤੇ ਫਿਰ ਮੈਂ ਰੋਜ਼ ਦੇਖਦੀ ਸੀਗੀ ਵੀ ਪੌਦੇ ਵਗੈਰਾ ਲਗਾਉਂਦੇ, ਤਾਂ ਫਿਰ ਮੈਨੂੰ ਫਿਰ ਮੌਕਾ ਮਿਲ ਗਿਆ ਲਗਾਉਣ ਦਾ।
ਜੀ, ਵਾਹਿਗੁਰੂ ਜੀ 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 ਜੀ। ਕਿਉਂਕਿ ਜ਼ਿੰਦਗੀ ਦੇ ਅੰਦਰ ਬੱਚਿਆਂ ਨੂੰ ਦੇ ਕੇ ਲੈ ਕੇ ਜਾਣ ਦੇ ਲਈ ਇਹ ਚੀਜ਼ਾਂ, ਜਾਇਦਾਦ ਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਚਲੇ ਜਾਣੀ ਹੈ, ਪਰ ਜਿਹੜੇ ਪੌਦੇ ਹੈ ਇਹ ਸਾਡੀ ਪੀੜ੍ਹੀ ਵਾਸਤੇ ਰਹਿਣੇ ਆ, ਕਿਉਂਕਿ ਸਾਡੀ ਪੀੜ੍ਹੀ ਨੂੰ ਆਕਸੀਜਨ ਦੇਣ ਦੇ ਵਾਸਤੇ, ਭਾਵ ਕਿ ਸਾਡੀ ਪੀੜ੍ਹੀ ਨੂੰ ਜਾਂ ਮਨੁੱਖ ਜਾਤੀ ਨੂੰ ਬਚਾਉਣ ਦੇ ਲਈ ਕੁਝ ਵੀ ਨਹੀਂ ਹੈ ਸਿਵਾਏ ਪੌਦਿਆਂ ਤੋਂ।
ਹਾਂਜੀ। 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 ਹਾਂਜੀ।
ਕਰੋਨਾ ਦੇ ਦੌਰਾਨ ਵੀ ਦੇਖ ਲਓ ਕਿੱਡੀ ਵੱਡੀ ਮੁਸ਼ਕਲ ਆਈ ਹੈ।
ਹਾਂਜੀ।
ਕਰੋਨਾ ਦੇ ਦੌਰਾਨ ਪਤਾ ਲੱਗਿਆ ਕਿ ਆਕਸੀਜਨ ਹੈ ਕੀ ਚੀਜ਼ ਹੈ।
ਹਾਂਜੀ।
ਉਹਦੇ ਨਾਲ ਆ ਨਵੀਂ ਤਾਜ਼ੀ ਜਾਣਕਾਰੀ ਜਿਹੜੀ ਹੈਗੀ, ਜਦੋਂ ਧੁੱਪਾਂ ਪਈਆਂ, ਧੁੱਪ ਨੇ ਸਾਰਿਆਂ ਦਾ ਜੀਣਾ ਜਿਹੜਾ ਹੈਗਾ ਆ ਉਥਲ ਫੁਥਲ ਕਰ ਦਿੱਤਾ।
ਹਾਂਜੀ। ਹਾਂਜੀ।
ਤੇ ਇਸ ਚੀਜ਼ ਨੂੰ ਚਾਲੂ ਹੀ ਰੱਖੋਗੇ, ਲਗਾਤਾਰ ਕਰਦੇ ਰਹੋਗੇ ਸੇਵਾ?
ਹਾਂਜੀ, ਮੇਰੀ ਕੋਸ਼ਿਸ਼ ਤਾਂ ਇਹੀ ਰਹੂਗੀ, ਕਿਉਂਕਿ ਮੈਂ ਸੋਚਿਆ ਕਿਉਂਕਿ ਨਿੰਮ ਦਾ ਜਿਹੜਾ ਬੂਟਾ ਆ ਉਹ ਜ਼ਿਆਦਾ ਹਵਾ ਸਾਫ਼ ਕਰਦਾ ਬਾਕੀ ਬੂਟਿਆਂ ਨਾਲੋਂ।
ਜੀ ਜੀ ਬਿਲਕੁਲ ਜੀ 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 ਜੀ
24 ਘੰਟੇ ਤਾਂ ਆਕਸੀਜਨ ਪਿੱਪਲ ਵੀ ਦੇ ਰਿਹਾ, ਪਰ ਕਹਿੰਦੇ ਮਤਲਬ ਜਿਹੜਾ ਨਿੰਮ ਦਾ ਬੂਟਾ ਹੈ ਇਹ ਜ਼ਿਆਦਾ ਮਤਲਬ।
ਜੀ ਜੀ ਪਿੱਪਲ ਜੀ ਬਿਲਕੁਲ, ਕਿਉਂਕਿ ਇਹ ਤਾਂ ਰੋਗ ਰਹਿਤ ਹੈ ਜੀ, ਇਹ ਤਾਂ ਮੈਡੀਸਨਾਂ ਦੇ ਵਿੱਚ ਇਹਨੂੰ ਵਰਤਦੇ ਹੈਗੇ ਆ।
ਹਾਂਜੀ। ਹਾਂਜੀ। ਹਾਂਜੀ, 100 ਦਵਾਈਆਂ ਹੀ ਦਵਾਈ ਹੈ।
ਵੈਸੇ ਵੀ ਜਿਹੜੇ ਇਹਦੇ ਪੱਤੇ ਹੈਗੇ ਆ, ਇਹਦੇ ਪੱਤਿਆਂ ਨੂੰ ਆਪਾਂ ਇਸੇ ਤਰ੍ਹਾਂ ਮਤਲਬ ਖਾਂਦੇ ਹੈਗੇ ਨਿਰਣੇ, ਤੇ ਇਹ ਸਰੀਰ ਲਈ ਬਹੁਤ ਰਾਮਬਾਣ ਦਾ ਕੰਮ ਕਰਦੇ ਨੇ, ਅਨੇਕਾਂ ਬਿਮਾਰੀਆਂ ਨੂੰ ਖਤਮ ਕਰਦੇ ਨੇ।
ਹਾਂਜੀ। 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 ਹਾਂਜੀ।
ਬਹੁਤ ਬਹੁਤ ਧੰਨਵਾਦ। NAWANSHAHR ਦੇ ਅੰਦਰ ਕੰਮ ਕਰਦੀ ਹੈਗੀ, ਉਹਨਾਂ ਦੇ ਨਾਲ ਮੁਲਾਕਾਤ ਕਰਵਾਈ ਹੈਗੀ ਆ ਤੇ ਬਹੁਤ ਹੀ ਵੱਡੀਆਂ ਜਾਣਕਾਰੀਆਂ ਜਿਹੜੀਆਂ ਆਪ ਜੀ ਦੇ ਨਾਲ JAGTAR SINGH JABBOWAL ਨੂੰ ਦਿਓ ਇਜਾਜ਼ਤ। 9465013313 ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।